ਹੋਰ ਕਿਹੜਾ ਜਾਤੀ ਵਿਤਕਰਾ ਹੁੰਦਾ? ਕਿਹਨੂੰ ਕਹਿੰਦੇ ਜਾਤੀ ਵਿਤਕਰਾ? ਹਾਂ, ਜਿਨ੍ਹਾਂ ਨੇ ਤੁਹਾਡੇ ਸੱਟਾਂ ਮਾਰੀਆਂ, ਤੁਹਾਨੂੰ ਉਸ ਪਿੰਡ ਦਾ ਤਾਂ ਪਤਾ ਹੀ ਹੋਣਾ ਆ। ਉਹ ਸਰਪੰਚ ਨੂੰ ਮਿਲ ਕੇ ਉਹ ਬੰਦੇ ਫੜੋ, ਉਹਨਾਂ ਤੇ ਕਾਰਵਾਈ ਕਰਾਓ, ਉਹਨਾਂ ਨੂੰ ਸਜ਼ਾ ਦਿਵਾਓ, ਪਤਾ ਲੱਗ ਜੂ ਕਿਹੜੀ ਗੱਲ ਸੀ, ਕਾਹਤੋਂ। ਗੱਲਾਂ ਵੀ ਉਹਨਾਂ ਨੇ ਕੀਤੀਆਂ ਜਿਨ੍ਹਾਂ ਦੇ ਗੋਡੇ ਗੋਡੇ ਤੱਕ ਦਾੜ੍ਹੇ ਆ, ਜਿਨ੍ਹਾਂ ਦੇ ਕਿਰਪਾਨਾਂ ਪਾਈਆਂ ਹੋਈਆਂ। ਕੀ ਉਹ ਬੰਦੇ ਜਿਹਨਾਂ ਆ ਇਸ ਟਾਈਮ ਜਦੋਂ ਤੁਸੀਂ ਆ ਮਤਲਬ ਜਾਤਾਂ ਪੁੱਛਦੇ ਆ, ਪਤਾ ਸਾਰਿਆਂ ਨੂੰ ਗੁਰਦਾਸਪੁਰ ਏਰੀਏ 'ਚ ਬਹੁਤ ਕ੍ਰਿਸਚਨ ਆ, ਤੇ ਫਿਰ ਤੁਹਾਨੂੰ ਮਤਲਬ ਵੀਡੀਓ ਬਣਾਉਣ ਦੀ ਕੀ ਲੋੜ ਆ, ਪੁੱਛਣ ਦੀ ਕੀ ਲੋੜ ਆ ਵੀ ਹਾਂ ਵੀਡੀਓ ਵਾਇਰਲ ਹੋਈਆਂ? ਜ਼ਿੰਮੇਵਾਰ ਬੰਦੇ ਜਿਹੜੇ ਉਹ ਪੁੱਛਣ ਡਏ ਆ, ਉਹ ਕਹਿਣ ਡਏ ਆ ਵੀ ਲੈ ਬਈ ਹੁਣ ਤੁਸੀਂ ਮਸੀਹ ਸੀ, ਤੁਹਾਨੂੰ ਨਰੂਲਾ ਨਹੀਂ ਬਚਾਉਣ ਆਇਆ, ਤੁਹਾਨੂੰ ਫਲਾਨਾ ਨਹੀਂ ਬਚਾਉਣ ਆਇਆ, ਉਹ ਫਾਇਰ ਵਾਲੇ ਕਿੱਥੇ ਗਏ? ਯਾਰ ਇਹ ਟਾਈਮ ਸੀ ਗੱਲਾਂ? ਆਪਣੇ ਆਪ ਨੂੰ ਦੱਸਦੇ ਤਾਂ ਭਾਈ ਕਨ੍ਹਈਆ ਜੀ ਦੇ ਵਾਰਸ ਆ, ਹਨਾ, ਵੀ ਉਹਨਾਂ ਦੇ ਪੈਰੋਕਾਰ ਆ ਜੀ, ਅਸੀਂ ਉਹਨਾਂ ਦੇ ਸਿਧਾਂਤ ਤੇ ਚੱਲਦੇ ਆ। ਤੇ ਯਾਰ ਫਿਰ ਜਾਤਾਂ ਪਾਤਾਂ ਪੁੱਛਣ ਦੀ ਕੀ ਲੋੜ ਆ? ਕਿੰਨੇ ਬੰਦੇ ਆ, ਕਿੰਨਿਆਂ ਦੀਆਂ ਵਾਇਰਲ ਵੀਡੀਓ ਹੋਈਆਂ? ਯਾਰ ਜ਼ਿੰਮੇਵਾਰ ਪੱਤਰਕਾਰ ਜਿਹੜੇ ਪੁੱਛਣ ਡਏ ਆ, ਇਹ ਗਹਿਰਾਈ ਨਾਲ ਸੋਚੋ ਤਾਂ ਸਹੀ ਵੀ ਉਹਦੇ ਵਿੱਚ ਗੱਲ ਕੀ ਹੋਈ ਹੋਊਗੀ, ਕਾਹਤੋਂ ਮਾਰਿਆ? ਐਦਾਂ ਕੋਈ ਮਾਰਦਾ ਵੀ ਕਿਸੇ ਨੂੰ? ਕੋਈ ਰਾਸ਼ਨ ਵਰਤਾਉਣ ਗਿਆ ਤਾਂ ਦਬਾ ਦਬ ਉਹਦੇ ਕੱਢ ਕੇ ਕੋਈ ਕਿਰਚ ਮਾਰ ਦੇਵੇ ਜਾਂ ਉਹਦੇ ਸਿਰ 'ਚ ਕੁਛ ਮਾਰ ਦੇਵੇ, ਐਦਾਂ ਹੋ ਸਕਦੀ ਆ? ਤੁਸੀਂ ਜਿਹਨਾਂ ਦੇ ਕੋਈ ਸਰਦਾ ਮਾੜਾ ਮੋਟਾ, ਜ਼ਿਮੀਂਦਾਰ ਲਾ ਲਓ ਜਾਂ ਹੋਰ ਤਬਕੇ ਤੇ ਲਾ ਲਓ, ਜਿਨ੍ਹਾਂ ਦਾ ਸਰਦਾ ਮਾੜਾ ਮੋਟਾ, ਉਹ ਨਹੀਂ ਐਦਾਂ ਭੱਜਦੇ ਮਗਰ। ਇਹ ਜਿਹੜੇ ਵਿਚਾਰੇ ਮਗਰ ਭੱਜਦੇ ਆ, ਇਹਨਾਂ ਦੇ ਪੱਲੇ ਕੁਛ ਹੈ ਨਹੀਂਗਾ। ਇਹ ਗਰੀਬੀ ਨਾਲ ਜੂਝਣ ਡਏ ਆ। ਇਹਨਾਂ ਦੇ ਘਰ ਬਾਰ ਜਾ ਕੇ ਦੇਖੋ, ਸਭ ਕੁਝ ਇਹਨਾਂ ਦਾ ਰੁੜ੍ਹ ਗਿਆ ਹੋਵੇ। ਤੁਸੀਂ ਇਹ ਦਾਅਵੇ ਨਾਲ ਗੱਲ ਕਰਦੇ ਆ ਵੀ ਇਹਨਾਂ ਦੇ ਘਰ ਭਰੇ ਹੋਏ ਆ, ਇਹਨਾਂ ਨੇ ਜੀ 2-2 ਸਾਲ ਦਾ, ਸਾਲ ਸਾਲ ਦਾ ਰਾਸ਼ਨ ਜੋੜਿਆ। ਕਿਉਂ ਨਹੀਂ ਯਾਰ ਤੁਹਾਨੂੰ ਸ਼ਰਮ ਆਉਂਦੀ? ਤੁਸੀਂ ਨਹੀਂ ਦੌੜਦੇ ਟਰਾਲੀਆਂ ਮਗਰ? ਕੋਈ ਵੀ ਐਸਾ ਬੰਦਾ ਹੈ ਜਿਹਦਾ ਕੋਈ ਮਾਸਾ ਸਰਦਾ ਹੋਵੇ ਜਾਂ ਜਿਹਨੇ ਕੋਈ ਸਾਲ 6 ਮਹੀਨੇ ਦਾ ਰਾਸ਼ਨ ਜੋੜਿਆ ਹੋਵੇ? ਉਹ ਖਾਸਮ ਖਾਸ ਦੇ ਜਦੋਂ ਘਰਾਂ 'ਚ ਟਰਾਲੀਆਂ ਲੈ ਕੇ ਜਾਂਦੇ ਆ ਤਾਂ ਫਿਰ ਇਹ ਹਾਲ ਹੀ ਹੋਣਾ। ਹਜ਼ਾਰਾਂ ਟਰਾਲੀਆਂ ਗਈਆਂ, ਪਰ ਪੰਜ ਚਾਰ ਬੰਦੇ ਹੀ ਆ ਜਿਹੜੇ ਇਦਾਂ ਇਹੋ ਜਿਹੀਆਂ ਵੀਡੀਓ।